ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਪਿੰਡ ਰਾਮਗੜ੍ਹ ਮੀਟਿੰਗ ਕੀਤੀ ਗਈ ਹੈ ਜੀ?
ਮੈਂ ਸੁਖਦੇਵ ਸਿੰਘ ਭੋਤਨਾ, ਬਲਾਕ ਪ੍ਰਧਾਨ ਸੈਨਾ ਬੀਕੇਯੂ ਉਗਰਾਹਾਂ। ਜਿਹੜੀ ਅੱਜ ਸਾਡੀ ਮੀਟਿੰਗ ਹੋਈ ਹੈ ਜੀ, ਇਹ ਸਾਡੇ ਕਿਸਾਨਾਂ ਨੂੰ ਜਿਹੜੀਆਂ ਭਾਰਤਮਾਲਾ ਰੋਡ ਰਾਮਗੜ੍ਹ ਦੇ ਵਿੱਚ ਦੀ ਲੰਘ ਰਹੀ ਆ, ਉਸ ਦੀਆਂ ਜਿਹੜੀਆਂ ਸਮੱਸਿਆਵਾਂ ਆਉਣੀਆਂ ਨੇ, ਉਹ ਵੱਖ-ਵੱਖ ਪਿੰਡਾਂ ਦੇ ਕਿਸਾਨ ਸਾਹਿਬਾਨ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸ਼ਾਮਲ ਹੋਏ ਨੇ ਇਹਦੇ ਵਿੱਚ। ਉਹਦੇ ਵਿੱਚ ਸਾਡਾ ਇਹ ਮਤਾ ਵੀ ਜਿਹੜੇ ਵੀ ਕਿਸਾਨਾਂ ਨੂੰ ਪੈਸੇ ਨਹੀਂ ਮਿਲੇ ਤੇ ਪੂਰਾ ਰੇਟ ਨਹੀਂ ਮਿਲਿਆ, ਉਹ ਵਿਚਾਰ ਹੋਇਆ ਜੀ। ਬਾਕੀ ਜਿਹੜੇ ਖਾਲ ਵਗੈਰਾ ਨੇਗੇ, ਉਹਨਾਂ ਦਾ ਮਸਲੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਜੀ, ਪਹੀਆਂ ਦੇ ਬਾਰੇ ਕੀਤਾ ਗਿਆ। ਇਹ ਸਾਰੇ ਵਿਚਾਰ ਵਟਾਂਦਰਾ ਹੋਇਆ, ਇਹਦੇ ਵਿੱਚ ਮਤਾ ਪਾਸ ਕੀਤਾ ਗਿਆ ਸਾਰੇ ਪਿੰਡਾਂ ਵੱਲੋਂ ਤੇ ਸਾਰੇ ਸਾਡੇ ਵੱਖ-ਵੱਖ ਜਿਹੜੇ ਮੇਰੇ ਆਗੂ ਸਾਹਿਬਾਨ ਦੂਸਰੇ ਵੀ ਭਰਾਤਰੀ ਜਥੇਬੰਦੀਆਂ ਦੇ ਮੇਰੇ ਨਾਲ ਨੇ, ਵੀ ਉਹਨਾਂ ਨੇ ਇਹ ਸਹਿਮਤੀ ਕੀਤੀ ਆ ਵੀ ਜਿੰਨਾ ਚਿਰ ਸਾਡੇ ਸਾਰੇ ਕਿਸਾਨਾਂ ਦੇ ਮਸਲਿਆਂ ਦਾ ਪੂਰਾ ਤਸੱਲੀ ਬਖਸ਼ ਇਹ ਐਨਐਚ ਵਾਲੇ ਜਾਂ ਆਪਣੀ ਪੰਜਾਬ ਸਰਕਾਰ ਹੱਲ ਨਹੀਂ ਕਰਦੀ, ਓਨਾ ਚਿਰ ਅਸੀਂ ਆਪਣੇ ਤਸੱਲੀ ਬਖਸ਼ ਜੇ ਹੱਲ ਨਾ ਹੋਇਆ ਤਾਂ ਅਸੀਂ ਆਪਦਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਇਹ ਜੀ ਸਾਡਾ ਮਤਲਬ ਵੀ ਜਿਹੜਾ ਵੀ ਹੈ ਅੱਗੇ ਜਿਹੜੇ ਇਹ ਪੈਸੇ ਵੀ ਨੇ, ਜਿਹੜਾ ਸਾਡਾ ਮਾਰਕੀਟ ਰੇਟ ਹੈਗਾ, ਜੋ ਸਾਡਾ ਵਾਜਬ ਰੇਟ ਆ, ਪਹਿਲੇ ਜਿਹੜੇ ਰੇਟ ਇਹ ਸਰਕਾਰ ਵੱਲੋਂ ਜਾਂ ਕੇਂਦਰ ਦੀ ਐਨਐਚ ਸੰਸਥਾ ਵੱਲੋਂ, ਰੋਡ ਵੱਲੋਂ ਪਾਸ ਕਰੇ ਨੇ, ਉਹਨਾਂ ਰੇਟਾਂ ਤੋਂ ਅਸੀਂ ਸੰਤੁਸ਼ਟ ਨਹੀਂ ਤੇ ਸਾਡੇ ਜਿਹੜੇ ਰੇਟ ਨੇਗੇ, ਉਹ ਸਾਡੇ ਰੇਟ ਜੇ ਨੇ ਸਾਡੀ ਤਸੱਲੀ ਬਖਸ਼ ਸਾਨੂੰ ਘੱਟੋ ਘੱਟ ਜੇ ਇੱਕ ਫੀ ਏਕੜ ਦਾ 2 ਕਰੋੜ ਵੀ ਮਿਲੇ ਤਾਂ ਵੀ ਉਹ ਘੱਟ ਹੈਗਾ। ਅਸੀਂ ਘੱਟੋ ਘੱਟ ਅਸੀਂ 4 ਕਰੋੜ ਰੁਪਈਆ ਅਸੀਂ ਆਪਦਾ ਫੀ ਏਕੜ ਦਾ ਲੈਣਾ ਚਾਹੁੰਦੇ ਹਾਂ। ਇਹ ਗੱਲ ਦੀ ਵੀ ਸਾਡੀ ਪੁਰਜ਼ੋਰ ਸਰਕਾਰ ਤੋਂ ਮੰਗ ਆ, ਤਾਂ ਕਿ ਸਾਡੇ ਜਿਹੜੀ ਕਿ ਬੱਚੇ ਨੇ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ, ਅਸੀਂ ਜੇ ਕਿਤੇ ਅੱਗੇ ਵੀ ਲੈਣੀ ਆ ਉਹ ਪ੍ਰੋਪਰਟੀ, ਉਹ ਲਿਹਾਜ਼ ਨਾਲ ਜਿਹੜੇ ਦੂਸਰੇ ਬੰਦੇ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ, ਉਹ ਅੱਗੇ ਤੋਂ ਵੀ ਉਹ ਸਾਨੂੰ ਰੇਟ ਦੁੱਗਣੇ ਮਤਲਬ ਕਰ ਦਿੰਦੇ ਆ, ਜਿਹਦੀ ਉਹ ਵੀ ਸਾਨੂੰ ਬਹੁਤ ਵੱਡੀ ਸਮੱਸਿਆ ਹੁੰਦੀ ਹੈ।